ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੱਗੇ ਤੇ ਬਾਈ ਅਰਸ਼ ਕੋਲ ਪਹੁੰਚ ਚੁੱਕੇ ਆ, ਪਿੰਡ ਵਾਂਝੜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਵੀ ਅੰਮ੍ਰਿਤਸਰ। ਸਾਰਾ ਮਾਲ ਸੇਲ ਹੋ ਚੁੱਕਾ ਬਾਈਆਂ ਦਾ। ਅੱਜ ਵੀ ਬਾਈਆਂ ਨੇ ਨਾਲ ਤੋਕੜਾਂ ਵੀ ਆ ਤੇ ਤੋਕੜਾ ਗੱਬਣਾ ਵੀ ਆ ਤੇ ਸੱਜਣਾ ਵੀ ਆ। ਤੇ ਆਓ ਫਿਰ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਜੀ।
ਸਤਿ ਸ਼੍ਰੀ ਅਕਾਲ।
ਸੰਦੀਪ ਜੀ, ਕੀ ਹਾਲ ਜੀ?
ਕਹਿੰਦੇ ਰੋਲਾ ਬੜਾ ਪਾਉਂਦੇ ਬੰਦੇ।
ਨਹੀਂ ਨਹੀਂ ਨਹੀਂ, ਤੁਹਾਡੇ ਸਿਰ ਤੇ ਹੀ ਹੈਗੇ, ਵੀਰਾਂ ਭਰਾਵਾਂ ਸਿਰ ਤੇ ਹੀ
ਓਏ
ਨਾ ਨਾ ਨਾ,
ਹੈਗੇ। ਹਾਂ, ਤੇ ਕਈ ਵੀਰ ਭਰਾ ਨਾ ਆਪਣੇ ਫੋਨ ਆ ਕਹਿੰਦੇ, ਵੀਰ ਜੀ ਉਹਦਾ ਵੀਡੀਓ ਵੇਖਣ ਦਾ ਨਜ਼ਾਰਾ, ਭਾਵੇਂ
ਰੌਲਾ ਨਾ ਪਾਈਏ ਤੇ ਮਾਲ ਨਾ ਵੀ ਗਏ, ਇੰਨਾ ਕੁ ਤਾਂ ਚਾਹੀਦਾ ਵੀ ਆ।
ਅੱਛਾ, ਨਹੀਂ ਨਾ ਨਾ ਨਾ,
ਡੰਗਰ ਅਸੀਂ ਨਹੀਂ ਵੀ ਰੱਖਣਾ ਤੇ ਉਹਦਾ ਨਜ਼ਾਰਾ ਬੜਾ ਵਾ।
ਹੂੰ
ਹਾਂਜੀ,
ਐਂ ਐਂ ਹੈ ਕਿ ਨਹੀਂ?
ਤੇ ਇੱਕ ਹੋਰ ਗੱਲ, ਮੈਨੂੰ ਲੋਕ ਫੋਨ ਕਰਨ ਵੀ ਇਹ ਮਾ- ਇਹ ਰੇਟ ਅਸਲੀ ਆ ਕਿ ਐਵੇਂ ਝੂਠ ਹੀ ਮਾਰੀ ਜਾਂਦੇ ਜੇ? ਮਹਾ ਭਰਾਵਾ, ਇਹ ਰੇਟ ਸਹੀ ਗੱਲ ਹੀ ਇਹ ਹੁੰਦੇ ਆ, ਇੰਨੇ ਭਾਅ ਨਾਲ ਮਾਲਾਂ ਦੇ ਕਿੱਥੋਂ ਮਿਲਦਾ
ਹਾਂ, ਬਾਕੀ ਤੁਹਾਨੂੰ ਪਤਾ ਚੰਗੀ ਆ, ਚੰਗਾ ਹੀ ਕੰਮ ਚੰਗੀਆਂ ਹੀ ਲਿਆਉਣੀਆਂ।
ਆ? ਵੇ ਅਸਲ ਕਿੱਡੀ ਕਿੱਡੀ ਮੈਂ ਤੋਕੜਾ ਕੱਪੜਾ ਆ, ਸਾਰੀਆਂ ਚੈੱਕ ਪਾਸ ਸੀ।
ਵੇਖ ਲਓ ਤੁਹਾਡੇ ਸਾਹਮਣੇ ਟੋਕੜਾ ਗੱਬਣਾ ਵਾ ਵੀਰ ਜੀ।
ਆ ਵੇ ਮੇਰੇ ਬਰੋਬਰ ਤੇ ਮੈਂ ਆਂਦੀ ਕਿ
ਹੂੰ
ਹਾਂ, ਕੋਈ ਨਿੱਕੀ ਮੈਂ ਕੋਈ ਨਹੀਂ ਲੱਭਿਆ।
ਛੋਟੀਆਂ ਮਈਆਂ, ਸਾਰਾ A to Z ਹੀ ਵੇਖ ਗਿਆ।
ਸਾਰਾ ਮਾਲ ਵੇਚ ਗਿਆ ਗਾਵਾਂ ਗੂਵਾਂ।
ਉਸ ਤੋਂ ਬਾਅਦ ਆਪਾਂ ਪੰਜ ਸੱਤ ਡੰਗਰ ਇੱਦਾਂ ਹੀ ਵੇਚਦੇ ਆ ਰੋਜ਼ ਦਾ, ਇੱਕ ਦੋ ਇੱਕ ਦੋ ਡੰਗਰ ਰੋਜ਼ ਦਾ ਹੀ।
ਵਾਹ ਜੀ ਵਾਹ, ਠੀਕ ਠੀਕ ਹੈ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਬੜੀ ਕਿਰਪਾ ਮਹਾਰਾਜ ਦੀ ਕੇ।
ਹੋਰ ਤੁਸੀਂ ਸੁਣਾਓ? ਚਲੋ ਕਿਰਪਾ ਹੀ ਚਾਹੀਦੀ ਹੈ।
ਹਾਂਜੀ, ਤੇ ਐਤਕੀ ਫੇਰ ਹੀਰੇ ਹੀ ਕੱਢ ਕੇ ਲਿਆਂਦੇ ਆਪਾਂ, ਵੇਖ ਲਓ।
ਵੇ ਨੀਲੀ ਦੀ ਮੈਂ ਕਿੱਡੀ ਚੰਗੀ ਕਰੀਏ।
ਕਰੇ ਸ਼ੁਰੂ ਫਿਰ।
ਕਰੀਏ ਸ਼ੁਰੂ, ਐਡਰੈਸ ਤੇ ਨਾ ਆ ਦਈਏ, ਐਡਰੈਸ ਪਤਾ ਪਿੰਡ ਵਾਂਚੜੀ ਆ ਕੇ ਆਪਣੇ ਦਾ।
ਡਰ ਤਾਂ ਪਤਾ ਲੱਗ ਹੀ ਜਾਣਾ ਜੇ ਰੌਲਾ ਪੈ।
ਤੇ
ਹਾਂਜੀ,
ਸੰਦੀਪ ਸਾਹਿਬ, ਪਹਿਲਾਂ ਮੈਂ ਵਿਖਾ, ਪਹਿਲਾਂ ਤੇ ਬਿਊਟੀ ਵਿਖਾ ਕਿੱਡੀ ਵੇ ਮੈਂ ਦੀ।
ਸਨਾਪੋ ਖਾਓ, ਤੁਸੀਂ ਖਾਓ।
ਲੈ ਸ਼ੁਰੂ। ਗੱਬਣਾ ਹੈ?
ਗੱਬਣ ਸੱਤ ਮਹੀਨੇ
ਇਹ ਸੱਤਾਂ ਮਹੀਨੇ ਚੈੱਕ ਪਾਸ ਜੀ।
ਅੱਛਾ, ਲੈ ਸ਼ੁਰੂ।
ਪਹਿਲਾਂ ਆ ਸਨਾਪ ਵਿਖਾ।
ਨੀਲੀ ਨੀਲੀ ਮੈਂ
ਨੀਲੀ, ਪੂਰੀ ਨੀਲੀ,
ਵੇ ਲੱਗ ਗਿਆ ਜੀ।
ਦੁੱਧ ਨਾ
ਦੁੱਧ ਰਿਹਾ
ਦੁੱਧ ਚੌਵੀ ਕਿਲੋ ਵੀਰੇ, ਕੋਈ ਝੂਠ ਨਹੀਂ, ਥਣਾਂ ਦੀ ਗਾਰੰਟੀ ਹੋਊਗੀ ਜਿਹੜੀ ਗੱਲ ਕਵਾਂਗੇ।
ਚਾਰ ਹੀ ਕਿਲੋ। ਹਾਂ ਹਾਂਜੀ, ਹਾਂ
ਸੱਤਾਂ ਮਹੀਨੇ ਦੀ ਗੱਭਣ ਹੋਊਗੀ ਪੂਰਿਆਂ ਦੀ, ਸਾਢੇ ਛੇਆਂ ਦੀ ਵੀ ਨਹੀਂ ਨਿਕਲਦੀ ਸੰਦੀਪ ਵੀਰ।
ਠੀਕ ਹੈ, ਬਸ ਠੀਕ ਆ।
ਜਿਹੜੀ ਅੱਗੇ ਘੱਲੀਆਂ ਵੇਲਾ ਚੈੱਕ ਕਰਾ ਕਰਾ ਘਰੋਂ ਘੱਲੀਆਂ ਹੀ।
ਹਾਂ, ਵਾਹ ਵਾਹ।
ਹਾਂ ਬਸ, ਤੇ ਬਾਕੀ ਮੈਂ ਵੇਖ ਲਾ ਕੱਦ ਵਜੂਦ ਦਾ ਸਨੱਪ ਵੇਖ ਕਿੰਨਾ ਕਰਮ
ਪੂਰੇ ਸੱਤਾਂ ਮਹੀਨੇ ਦੇ ਗੱਭਣ ਚੈੱਕ ਪਾਸ ਸੀ,
ਨਹੀਂ ਠੀਕ ਆ,
ਵਾਲੀ ਦਾ,
ਕੋਈ ਨਿਸ਼ਾਨੀ ਨਹੀਂ ਰਹਿ ਗਈ।
ਮੈਂ ਬਹੁਤ
ਵੇਲਾ
ਕੋਈ ਨਿਸ਼ਾਨੀ ਬਿੱਲੀ ਮਣਕਣੀ ਅੱਖ ਵੇਖ, ਗੁਲਾਬੀ ਅੱਖੀ, ਦੁੱਧ ਚੌਵੀ ਕਿਲੋ ਹੀ, ਸੱਤ ਮਹੀਨਿਆਂ ਦੀ ਗੱਭਣ, ਗਾਰੰਟੀ ਨਾਲ, ਗੱਲਾਂ ਨਾ ਨਹੀਂ ਵੀਰੇ।
ਹਾਂ ਹਾਂ ਚਾਰ ਹੀ ਕਿਲੋ। ਬਸ ਠੀਕ ਠੀਕ ਆ, ਹਾਂ ਬਿਲਕੁਲ
ਹਾਂਜੀ,
ਪਿਛਲੀ ਵੀਡੀਓ ਆਪਾਂ ਮਾਲ ਪੈਣ ਸਾਰਾ ਘਰੋਂ ਚੈੱਕ ਕਰਾ ਕੇ ਦਿੱਤਾ।
ਘਰੋਂ ਚੈੱਕ ਕਰਾਏ ਤੇ ਸਵਾਦ ਆਇਆ ਵੀਰੇ ਡੰਗਰ ਵੇਚਣ ਦਾ ਵੇ, ਕਿਉਂ ਆਖੀਏ।
ਠੀਕ ਆ, ਬਸ ਠੀਕ ਆ।
ਫੋਨ ਵੀ ਬੜਾ ਵੀਰਾ ਭਰਾਵਾਂ ਦਾ ਆਇਆ, ਬਹੁਤ ਜ਼ਿਆਦਾ ਪਿਆਰ ਆਇਆ ਵੀਰਾ ਭਰਾਵਾਂ ਦਾ।
ਹਾਂਜੀ ਫਿਰ
ਤੁਸੀਂ ਦੱਸ ਦਿਓ।
ਮੈਨੂੰ ਤਾਂ ਸੰਦੀਪ ਘੱਟ ਤੋਂ ਘੱਟ ਮੈਨੂੰ ਪੰਜ ਹਜ਼ਾਰ ਫੋਨ ਆ ਗਿਆ ਹੋਣਾ ਮੈਨੂੰ ਤੇ।
ਜੈ ਜੀ। ਵਾਹ ਜੀ ਵਾਹ, ਆ ਹੀ ਗਿਆ ਨਾ ਬਿਲਕੁਲ।
ਹਾਂਜੀ, ਆ ਗਿਆ ਆਇਆ ਸੰਦੀਪ ਵੀਰ ਜੀ ਆਇਆ, ਕਿਰਪਾ ਮਹਾਰਾਜ ਦੀ, ਕਿਉਂ ਆਖੀਏ।
ਆ ਗਿਆ ਆ ਗਿਆ। ਨਾ ਨਾ ਜੀ,
ਹਾਂਜੀ,
ਕਿੰਨੇ ਦੇ ਦਈਏ ਸੰਦੀਪ?
ਬੋਲੋ।
ਮੈਂ ਅੱਜ ਤੋਂ ਤਿੰਨਾਂ ਮਹੀਨਿਆਂ ਨੂੰ ਡੇਢ ਲੱਖ ਦੀ ਆ, ਤੇਰੀ ਨੱਬੇ ਹਜ਼ਾਰ ਦੀ ਘਰ
ਹੂੰ ਜੈ ਜੀ ਕੰਮ
ਨਹੀਂ ਨੱਬੇ ਦੀ, ਤੁਸੀਂ ਦੱਸ ਦਿਓ,
ਕਰਾ ਲਾ ਜਿੰਨੇ
ਨਹੀਂ, ਤੁਸੀਂ ਦੱਸੋ।
ਐਂ ਹੀ ਕਰ ਦੋ, ਤੁਸੀਂ ਦੱਸ ਦਿਓ।
ਪਚਾਸੀ ਦੀ,
ਅੱਸੀ ਦੀ
ਅੱਸੀ ਚੋਂ ਦੋ ਹਜ਼ਾਰ ਹੋਰ ਛੱਡ
ਅੱਸੀ ਦੋ ਛੋੜ ਅਠੱਤਰ ਦੀ ਆ ਜੀ।
ਕਿੰਨਾ ਦੀ?
ਹੁਣ ਤੁਸੀਂ ਦੱਸ ਦੇ, ਇਹ
ਵੇ, ਪਰ ਮੈਂ ਵਿਖਾ ਲਾ।
ਠੀਕ ਆ।
ਨਕਸ਼ਾ ਜੀ ਅਠੱਤਰ ਹਜ਼ਾਰ ਦਾ, ਬਿਲਕੁਲ ਨੀਲੀ ਰਾਵੀ ਦੀ ਫੋਨ ਲਾਵੇ ਵੀਰ ਭਰਾ, ਹੋਈ ਪਤਾ ਨਹੀਂ ਕਿੱਥੇ ਜਾਣੀ ਆ।
ਨਾ ਨਾ, ਬਿਲਕੁਲ।
ਯਾਰ ਮਾਨ ਸਤੱਤਰ ਦੀ ਫਾੜੀ ਲਵੇ ਕੋਈ ਵੀਰ ਭਰਾ ਨੂੰ, ਮੋੜਨਾ ਹੀ ਨਹੀਂ ਬਸ।
ਅੱਛਾ, ਸਤੱਤਰ ਦੀ। ਆ ਆ ਖੜ ਜਾਓ, ਆ ਗੱਲ ਮੁੰਡੇ ਲੈ ਕੇ ਲੈ ਕੇ ਆਏ, ਇਹ ਹੋਈ ਪਤਾ ਨਹੀਂ ਕਿੱਥੇ ਜਾਣੀ ਹੈ ਕਿ ਨਹੀਂ।
ਹੋ ਕਿੱਥੇ ਜਿਹੜੀ ਫੋਨ ਲਾਵੇ ਕੋਈ ਵੀਰ ਭਰਾ।
ਇਹ ਛੋਟਾ ਛੋਟਾ ਖੁੱਲੇ ਕਰਨੇ ਆ। ਵੇ ਆ ਮੈਂ ਦਿਨ ਪੰਜ ਸੱਤ ਕੱਢਦੀ ਆ।
ਅੱਗੇ ਗੱਬਣ ਖਾਓ
ਅੱਛਾ,
ਵੇ ਗੱਭਣੇ ਆ
ਹੁਣ ਬਾਕੀ ਆਹ ਵੇਖੋ ਗੱਬਣ, ਮੈਂ ਤਿਆਰੀ ਜੇ ਪੂਰੀ ਚ, ਦਿਨ ਦਿਨ ਪੰਜ ਸੱਤ ਲੈ ਜੂਗੀ, ਆਪਾਂ ਜ਼ਿਆਦਾ ਨਹੀਂ ਆਂਦੇ, ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਮੈਂ ਦੁੱਧ ਦਿੰਦੀ ਰਹੀ।
ਹੂੰ ਹੂੰ ਹਾਂ,
ਤੇਰੀ
ਇਹਨਾਂ ਦੀ ਹੈ
ਹਾਂ, ਕਰਮਾਂ ਵਾਲੀ ਪੂਰਾ ਪਿਓਰ ਨੀਲੀ ਰਾਵੀ ਜੀ ਜੇ।
ਵੇਖੋ
ਪਿਓਰ ਨੀਲੀ ਦਾ।
ਹਾਂ,
ਹਾਂ ਸ਼ੰਭੂ ਕਰਾ ਦੇ।
ਵੇਖੋ ਜੀ ਚੱਡਾ ਚੱਡਾ ਵੇਖੋ ਮੈਂ ਨੂੰ, ਬਾਕੀ ਥੋੜਾ ਜਿਹਾ ਮੈਂ ਵਾ ਡਰਦੀ ਸੰਦੀਪ ਵੀਰੇ, ਕੱਲ ਆਈ ਆ ਇਧਰ ਗੱਬਣ ਮੈਂ ਵਾ, ਕੋਈ ਪਰਵਾਹ ਹੀ ਨਹੀਂ ਇਹਨੂੰ।
ਹਾਂ, ਨਹੀਂ ਕੋਈ ਪ੍ਰੋਬਲਮ,
ਆ ਲੈ ਗੱਬਣ ਮੈਂ ਵਾ, ਡਰਦੀ ਥੋੜਾ ਆਇਆ ਕਰਮ ਵਾਲੀ।
ਥੋੜਾ ਜਿਹਾ ਕਰਦੀ ਹੈ।
ਹਾਂ
ਤੇ ਬਾਕੀ ਜਿੰਨੀ ਵੀ ਆ ਸੁਥਰੀ ਆ ਦੁੱਧ ਮੈਂ ਚਲ ਦੋ ਚਾਰ ਦਿਨ ਕੱਢ ਜੂਗੀ।
ਸੁਥਰੀ ਠੰਡੀ ਮਿੱਠੀ ਬੜੀ, ਗਾਂ ਹੀ ਪਾਸ ਕਰਨੀ ਆ ਬਿਨਾ ਪਹਾੜੇ ਤੋਂ ਤੇ ਬਿਨਾ ਵੰਗੇ ਤੋਂ ਕਰਮ ਵਾਲੀ।
ਹਾਂ ਠੀਕ ਆ।
ਹਾਂਜੀ
ਹਾਂਜੀ, ਫਿਰ ਪਾਣੀ ਪੀਣਾ ਉਹਨੇ।
ਪਾਣੀ ਦੇ ਬੰਦ ਨੇ ਆ,
ਜੈ ਜੀ ਚੱਲਣ ਦੋ।
ਬੋਲੋ।
ਮੈਂ ਤਾਂ ਭਾਵੇਂ ਇੱਕ ਪੰਜ ਦੀ ਵੇਚ ਦਈਏ, ਪਚਾਨਵੇਂ ਦੀ ਦੇ ਦੋ ਅੱਜ।
ਹੂੰ
ਜੈ ਜੀ ਚੱਲਣ ਦੋ।
ਕਰਾ ਲਓ ਮਾਨਤਾਨ।
ਤੁਸੀਂ ਦੱਸ ਦੋ।
ਨੱਬੇ ਦੀ,
ਦੋ ਛੱਡੋ ਨੱਬੇ ਦੀ,
ਨੱਬੇ ਚੋਂ ਦੋ ਹਜ਼ਾਰ ਹੋਰ ਛੱਡ ਦਾਂਗੇ।
ਅਠਾਸੀ ਹਜ਼ਾਰ ਦੀ
ਅਠਾਸੀ ਦੀ, ਸਤਾਸੀ ਦੀ, ਸਤਾਸੀ ਦੀ, ਚੌਦਾਂ
ਮੈਂ ਦੁੱਧ ਤੇਰਾਂ ਚੌਦਾਂ ਕਿਲੋ ਦਿੰਦੀ ਆ ਜੀ।
ਚੱਲਣ ਦੇ।
ਕਿਲੋ ਵਾਲੀ ਵੇਖ ਲਓ, ਪਿਓਰ ਨੀਲੀ ਰਾਵੀ ਦੀ।
ਨਹੀਂ ਨਹੀਂ ਵਿਖਾ ਦੇ, ਬਸ ਠੀਕ ਆ, ਚੱਲ ਚੱਲਣ ਦੇ।
ਚੱਡਾ ਚੁੱਡਾ ਵੇਖ ਲਓ ਕਿੱਡਾ ਜ਼ਿਆਦਾ ਚੰਗਾ ਮੈਂ ਨੂੰ ਸੰਦੀਪ ਵੀਰੇ। ਬਾਕੀ ਇਧਰ ਆਹ ਗੱਲਾਂ ਵਾ, ਭਾਵੇਂ ਉਦਾਂ ਥੋੜਾ ਜਿਹਾ ਕਰ ਜਾ ਗੱਬਣ ਮੈਂ ਬਹਿਣ ਨਹੀਂ ਦਿੰਦੀ ਕਿ ਸੰਦੀਪ ਵੀਰੇ।
ਨਹੀਂ ਨਹੀਂ ਨਹੀਂ,
ਸਤਾਸੀ ਹਜ਼ਾਰ ਦੀ, ਪਤਾ ਹੀ ਨਹੀਂ ਫੇਰ ਪਤਾ ਹੀ ਨਹੀਂ ਆ।
ਸਤਾਸੀ ਹਜ਼ਾਰ ਦੇ ਪਤਾ ਹੀ ਕਿੱਥੇ ਹੋ ਜਾਣੀ ਆ।
ਹਾਂ ਕੋਈ ਫੋਨ ਲਾਵੇ ਅੱਗੇ ਮੈਂ ਵਿਖਾ ਦੋ
ਤਾਂ ਪਹਿਲਾਂ ਆ ਮੈਂ ਵਿਖਾਇਆ ਕਰਾਂ।
ਤੋਕੜ ਗੱਬਣ
ਤੋਕੜ ਗੱਬਣ ਚੈੱਕ ਪਾਸ, ਦੁੱਧ ਇਹਦੇ
ਚੈੱਕ ਪਾਸ, ਛੇ ਮਹੀਨੇ ਚੈੱਕ ਪਾਸ।
ਛੇ ਮਹੀਨੇ ਬਸ ਚੱਲਣ ਦੇ।
ਕੋਈ ਚਾਰ ਹੀ ਕਿਲੋ ਜੇ, ਝੂਠ ਨਹੀਂ ਵੀਰ ਜੀ, ਚਾਰ ਹੀ ਕਿਲੋ ਦੁੱਧ, ਪਰ ਮੈਂ ਵਿਖਾ ਦੋ।
ਵੇਲਾ ਮੈਂ ਕਿੱਡੀ ਆ,
ਲਓ ਜੀ ਵੇਖੋ ਕਰਾ।
ਇਹ ਨਹੀਂ ਸੱਜਰ ਦੋ ਲੱਖ ਦੀ ਵਿਕਣੀ ਤੇ ਕੀ ਵਿਕਣਾ ਜੇ, ਆ ਤੁਹਾਡੇ ਸਾਹਮਣੇ ਜੇ।
ਨਾ ਨਾ, ਬਿਲਕੁਲ ਬਿਲਕੁਲ
ਕਿੱਡੀ ਮੈਂ ਵੇਲਾ
ਹਾਂਜੀ
ਬਿਲਕੁਲ ਸਹੀ ਗੱਲ ਹੈ।
ਥਣਾ ਦੀ ਗਾਰੰਟੀ ਸੰਦੀਪ ਵੀਰੇ, ਛੇ ਮਹੀਨੇ ਦੀ ਚੈੱਕ ਪਾਸ ਹੋਊ, ਜਿਹੜੀ ਗੱਲ ਕਹਿ ਦਿਆਂਗੇ।
ਚਲੋ ਠੀਕ, ਬਿਲਕੁਲ ਸਹੀ ਸਹੀ ਗੱਲ
ਹਾਂਜੀ
ਵੇਖ ਮੈਂ ਗਾ ਤਿਆਰ ਹੋਈ ਤੇ ਰਕਮ ਵਾਲੀ ਤੁਹਾਨੂੰ ਦਿਖਣ ਦਿਆ ਸੰਦੀਪ ਜੀ।
ਨਹੀਂ। ਦੇਖ
ਤੇ ਮਹੀਨੇ ਦੇ ਰਹਿ ਗਏ ਸਾਰੇ ਪਿੱਛੇ ਚਾਰ,
ਚਾਰ
ਚਾਰ ਮਹੀਨੇ ਰਹਿ ਗਏ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਆ। ਹਾਂਜੀ
ਸਾਢੇ ਪੰਜ ਦੀ, ਪੰਜ ਦੀ ਵੀ ਨਹੀਂ ਨਿਕਲਦੀ ਕਿਸੇ ਦੇ ਵੀ ਘਰੇ ਵੀਰੇ ਜਾ ਕੇ।
ਠੀਕ ਆ।
ਛੇਆਂ ਦੀ ਨਿਕਲੂਗੀ।
ਛੇ ਦੀ ਆਖਿਆ, ਛੇਆਂ ਤੋਂ ਦੋ ਚਾਰ ਦਿਨ ਵੱਧ ਨਿਕਲੂ, ਘੱਟ ਨਹੀਂ ਨਿਕਲਦੀ।
ਹਾਂਜੀ
ਇਹ ਦੇ ਦੀ ਅੱਜ ਪੂਰੇ ਅੱਸੀ ਦੇ ਦੋ।
ਅੱਸੀ ਹਜ਼ਾਰ ਦੀ ਦੇ ਦੇਗੀ,
ਪਝੱਤਰ ਦੀ
ਚਲੋ
ਦੇ ਦਾਂਗੇ।
ਚੱਲਣ ਦੋ।
ਦੇ ਦਿੱਤੀ।
ਆ ਵੇਖ ਲਾ, ਪਰ ਇਹੋ ਜਿਹੇ
ਹੁਣ ਮੈਨੂੰ ਇਹ ਨਾ ਕਹਿ ਦੇ ਸੰਦੀਪ ਵੀਰੇ ਪਝੱਤਰ ਹਜ਼ਾਰ ਦਾ ਵਜਨ ਹੀ ਜੇ, ਆਪਾਂ ਇਹ ਨਹੀਂ ਆਂਦੇ ਪਝੱਤਰ ਹਜ਼ਾਰ ਦੀ ਏਡੀ ਮੈਂ ਆਉਂਦੀ ਨਹੀਂ ਜੀ ਬਸ।
ਨਹੀਂ ਨਹੀਂ ਨਹੀਂ, ਇਹ ਰੇਟ ਵੇਖ ਲਓ ਵੀਰ ਹੋਣਾ ਦਾ, ਐਵੇਂ ਰੋਲਾ ਪਾਉਂਦੇ, ਜੇ ਰੇਟ ਸਹੀ ਹੈ ਤਾਂ ਹੀ ਰੋਲਾ ਪਾਉਂਦੇ ਆ।
ਹਾਂ ਐਵੇਂ ਕਿਹੜੀ ਪਾਈ ਅੱਗੇ ਤੁਸੀਂ ਵੇਖ ਲਓ ਕੱਦ ਵੇਖ ਲਓ, ਤੁਸੀਂ ਲੱਗ ਜੇ ਕੋਈ ਵੀਰ
ਆ ਵੀ ਸੰਦੀਪ,
ਨਾ
ਭਰਾ ਇਹ ਨਾ ਕਹਿੰਦਾ ਨਿੱਕੀ ਮੈਂ ਵਾ।
ਇਹ ਵੀ ਪੂਰੇ ਛੇ ਮਹੀਨੇ ਚੈੱਕ ਪਾਸ ਹੈ।
ਛੇ ਮਹੀਨਿਆਂ ਦੀ ਚੈੱਕ ਪਾ,
ਦੁੱਧ
ਦੁੱਧ ਇਹਦੇ ਕੋਲ ਪੰਜ ਕਿਲੋ।
ਛੇ ਕਿਲੋ ਹੋਊਗਾ ਪੰਜ। ਦੇਖੋ ਕੱਦ ਵਜੂਦ ਵਿਖਾ ਦਿਓ ਕਿੱਡਾ ਵਾ,
ਵੇਖ ਲੈ ਸੰਦੀਪ, ਇਹਨੂੰ ਮੈਨੂੰ ਸੋਲਾਂ ਸਤਾਰਾਂ ਕਿਲੋ ਦੁੱਧ ਨਹੀਂ ਆਂਦਾ,
ਨਾ ਨਾ, ਵੱਡ
ਕੀ ਆਂਦਾ ਵਾ।
ਕੀ ਦੇਣਾ।
ਦੋ ਦੋ ਲੱਖ ਵਾਲੀ ਆ ਸੰਦੀਪ ਵੀਰੇ।
ਵੱਡੀ ਮੈਂ ਪੂਰੀ ਬਾਈ ਜੀ, ਬਿਲਕੁਲ ਬਿਲਕੁਲ।
ਇੱਕ ਹੋਰ ਗੱਲ ਵੀਰ ਜੀ, ਜਿੰਨਾ ਕੋਲ ਮੈਂ ਲਈ ਹੈ ਨਾ, ਉਹਨੇ ਤਿਆਰ ਹੋਈ ਇੱਕ ਚਾਲੀ ਦੀ ਸਾਨੂੰ ਦੇ ਦਿਓ।
ਹਾਂਜੀ
ਸਾਨੂੰ ਆਪਾਂ
ਅੱਛਾ
ਹਾਂਜੀ, ਨੰਬਰ ਦੇ ਦਾਂਗੇ ਬਾਊਆਂ ਦਾ, ਅਨਗੜੋਂ ਮੈਂ ਆਈ ਆ।
ਜ਼ਿਆਦਾ ਗੱਲਾਂ ਨਹੀਂ ਕਹਿੰਦੇ ਸੰਦੀਪ ਵੀਰੇ, ਨੰਬਰ ਦੇ ਦਾਂਗੇ ਉਹ ਬਾਊਆਂ ਦਾ। ਹਾਂਜੀ ਅੰਨਗੜੋਂ ਮੈਂ ਆਈ।
ਚਲੋ ਖੋਲੋ। ਚਾਰ ਕਿਲੋ ਦੁੱਧ, ਛੇ ਛੇ ਕਿਲੋ ਦੁੱਧ ਹੈ।
ਨਹੀਂ ਨਹੀਂ ਇਹਦੇ ਕੋਲ ਛੇ ਸੱਤ ਛੇ ਕਿਲੋ ਹੋਊਗਾ, ਛੇ ਕਿਲੋ ਦੁੱਧ ਆ।
ਹਾਂਜੀ, ਤੇ ਇਹ
ਤੋਰੋ ਤੋਰੋ,
ਹਾਂਜੀ ਤੋਰੋ ਤੇ ਕੱਦ ਵਜੂਦ ਵਿਖਾ ਦਿਓ ਕਿੱਡਾ, ਫੁੱਲ ਵੱਡੀ, ਕੋਈ ਨਿੱਕੀ ਜੀ ਬਾਡੀ ਨਹੀਂ ਮੈਂ ਦੀ ਫੁੱਲ ਵੱਡੀ
ਵੀ ਛੇ ਮਹੀਨੇ ਗੱਭਣ ਚੈੱਕ ਪਾਸ ਆ।
ਕੋਈ ਪਤਾ ਨਹੀਂ ਕਿੱਥੇ ਹੋ ਜਾਣੀ,
ਆ। ਪਤਾ ਉਹ ਤੇ ਫਿਰ ਤੁਹਾਨੂੰ ਪਤਾ ਵਾ ਕਿ ਵੀਰ ਭਰਾ ਫੁੱਲੇ ਖੁੱਲੇ ਮਾਨਤਾ ਨਹੀਂ ਚੱਲਦੇ ਆ, ਕੋਈ ਹਜ਼ਾਰ ਖੰਡ ਵਾਲੇ ਨਹੀਂ ਵੇਖਣਾ ਤੁਹਾਨੂੰ ਪਤਾ ਆਪਾਂ।
ਪਤਾ ਹੀ ਕੋਈ ਨਹੀਂ ਕਿੱਥੇ ਹੋ ਜਾਣੀ ਕਿੱਥੇ। ਵਾਹ ਜੀ ਵਾਹ, ਇਹ ਯਾਰ
ਉਹ ਬਜੇ ਭਾਵੇਂ ਨਾ ਬਜੇ, ਗਾਹਕ ਨੂੰ ਨਹੀਂ ਮੋੜਨਾ,
ਆ ਗਾਹਕ ਨੂੰ ਨਹੀਂ ਮੋੜਨਾ
ਗਾਹਕ ਨੂੰ ਨਹੀਂ ਮੋੜਨਾ।
ਭਾਵੇਂ ਕੋਲੋਂ ਲੈ ਜਾ ਯਾਰ ਖੰਡ।
ਵੀ ਵੀਰੇ।
ਵਾਹ ਠੀਕ ਆ।
ਮਈਆਂ ਦੇ ਆਪਣੇ ਵੀਰੇ ਸੱਤ ਸੀ, ਤਿੰਨ ਮਈਆਂ ਵੇਚ ਗਈਆਂ ਸਵੇਰ ਦੀਆਂ।
ਹਾਂਜੀ ਠੀਕ ਆ, ਚੱਲਣ ਤੋਂ ਕਰਾ ਦੇ।
ਹਾਂਜੀ ਹਾਂ ਮੁਫਤ ਵਾਲਾ ਭਾਈ ਇਹ ਦੇ ਦੋ ਪਚਾਸੀ ਦੀ, ਤੁਸੀਂ ਬਾਕੀ ਕਰ ਦੋ ਜਿੱਥੇ ਕਰ ਦੋਗੇ ਆਪਾਂ ਢਾਈ ਦੇਣੀ।
ਹਾਂਜੀ ਮੁਫਤੀ ਅੱਸੀ
ਨਹੀਂ ਦੋ ਛੱਡੋ,
ਅੱਸੀ ਜੋ ਦੋ ਹਜ਼ਾਰ ਹੀ ਹੋਰ ਛੱਡ ਦਾਂਗੇ, ਅਠੱਤਰ।
ਪਝੱਤਰ ਦੀ ਚੱਲਣ ਦੇ,
ਪਝੱਤਰ ਦੀ ਕਰ ਦੋ ਫਿਰ।
ਪਰ ਛੋਟ ਛਾਟ ਵਾਲੇ ਕੰਮ ਹੀ ਹੁਣ ਪਹਿਲਾਂ ਮੈਂ ਵਿਖਾ ਲਿਆ ਕਰਾਂ।
ਪਝੱਤਰ ਪਝੱਤਰ ਦਾ ਜੋੜਾ ਕਰਤਾ। ਇੱਧਰ ਦੇਖੋ ਡੇਢ ਲੱਖ ਦਾ ਜੋੜਾ ਕਰਤਾ ਵਾ ਤੁਸੀਂ ਤੇ, ਪਰ ਵੇਖ ਲਓ ਕੋਈ ਡੇਢ ਲੱਖ ਦਾ ਜੋੜਾ ਲੈ ਜੇ ਨਜ਼ਾਰੇ ਲੈ ਜੇ
ਚੱਲਣ ਦੇ ਲੈ
ਡੇਢ ਦੀ ਇੱਕ ਵਿਕਣੀ ਨਾ ਜੋ ਤਿਆਰ ਹੋਈ
ਸੰਦੀਪ ਵੀਰੇ। ਡੇਢ ਦੀ ਇੱਕ ਵੇਚ ਲੈ, ਇੱਕ ਫ੍ਰੀ ਕਰ ਲੈ, ਇੱਕ ਫ੍ਰੀ ਕਰ ਲੈ।
ਇੱਕ ਵਾਰੀ ਕਰ ਬਾਬਾ ਠੀਕ ਠੀਕ।
ਅੱਗੇ ਆ ਮੈਂ ਵਿਖਾ ਦੋ ਮਹੀਨੇ ਚੈੱਕ ਪਾਸ ਦੋ ਸੱਤ ਕਿਲੋ
ਆ ਜੇ ਸਾਢੇ ਤਿੰਨ ਮਹੀਨੇ ਗੱਭਣ ਚੈੱਕ ਬਾਅਦ ਦੁੱਧ ਸੱਤ ਕਿਲੋ।
ਸੱਤ ਕਿਲੋ
ਹਾਂਜੀ,
ਕਿ
ਇਹ ਵੀ ਖੋਲੋ।
ਤੇ ਲੇਵਾ ਮੈਂ ਤਾਂ ਹਜੇ ਸੱਜਣਾ ਜਿੰਨਾ ਹੀ
ਵੇਖੋ ਸਫਾਈਆਂ
ਹਾਂ ਨਹੀਂ ਬਹੁਤ
ਵੇਖੀ।
ਸਫਾਈਆਂ ਆ ਵੇਖ ਲਓ।
ਸ਼ਬਾ ਦੇ ਲੇਵਾ। ਹਾਂ, ਮੈਂ ਲੈ ਸੱਤ ਕੋਲ ਪੱਕਾ ਦੁੱਧ ਹੈ ਜੀ।
ਹਾਂਜੀ, ਕੋਲ ਵੀਰੇ ਪੂਰਾ ਹੋਊਗਾ, ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾ ਦੂਗਾ, ਆਪਾਂ ਚੌਹਾਂ ਦੀ ਨਹੀਂ ਆਖਣੀ, ਪੰਜਾਂ ਦੀ ਨਹੀਂ ਆਖਣੀ ਵੀ।
ਪੱਕਾ ਚਵਾ ਕੇ ਦਾਂਗੇ ਆਪਣੇ ਘਰੋਂ ਵੀ।
ਹਾਂ,
ਹੈ ਵੀ ਜੈਡ ਬਲੈਕ ਜੀ।
ਜੈਡ ਬਲੈਕ ਹੈ ਝੋਟੀ ਦਾ ਸਨੱਪ ਨੂੰ ਬੜਾ ਕੱਟੀ ਦਾ ਵੇਖ ਲਓ।
ਬਸ ਉਹ ਲੈ ਚੱਲੇ।
ਹਾਂਜੀ
ਅਰਸ਼, ਅਰਸ਼, ਜੇ ਤੂੰ ਬੋਲਦਾ ਤੇਰੇ ਭਲਮਾਨ ਸੀ ਬੜੀ।
ਹਾਂਜੀ ਵੀਰ ਜੀ, ਇਹ ਭਲਵਾਨ ਸੀ ਆਗੇ ਵੀਰਾ ਭਰਾ ਨੂੰ ਮੋੜੀਦਾ ਹੀ ਨਹੀਂ ਆ।
ਹਾਂਜੀ, ਜੈ ਜੀ।
ਜੈ ਜੀ ਪਝੱਤਰ ਦੀ, ਸੱਤਰ ਦੀ,
ਪਝੱਤਰ ਹਜ਼ਾਰ ਦੀ ਦੇ ਦਈਏ,
ਦੋ ਹੀ
ਦੋ ਹਜ਼ਾਰ ਹੋਰ ਛੱਡ ਦਾਂ
ਅਠਾਹਠ, ਸਤਾਹਠ, ਸਤਾਹਠ ਦੀ।
ਉਹ ਸਤਾਹਠ ਹਜ਼ਾਰ ਦੀ ਚੱਲਣ ਦੇ।
ਬਸ ਛੋੜ ਛਾੜਾ।
ਫੋਨ ਫਾਨ ਲਾਵੇ, ਪਤਾ ਨਹੀਂ ਹੁਣ ਕਿੱਧਰ ਕਿੱਧਰ ਹੀ ਕਰ ਕੁਰ ਦੇਣੀਆਂ ਵਾ।
ਹਜੇ ਹੋਰ ਨਾ ਆਏ ਫੋਨ।
ਬਾਕੀ ਵੇਖ ਲਓ, ਇਹੋ ਜਿਹੀਆਂ ਮਈਆਂ ਵੇਖ ਲਓ, ਇਧਰ ਦੇਖੋ ਸਫਾਈਆਂ ਸਫਾਈਆਂ
ਪਰ ਮੈਂ ਨਾ ਲੇਵਾ ਵਿਖਾ ਕਰਾਂ,
ਨਹੀਂ, ਠੀਕ ਠੀਕ ਆ।
ਵੇਖ ਲਓ। ਐ ਪੂਛ ਵੀ ਬਲੈਕ ਜੀ, ਕਾਲੀ ਸ਼ਾਹ ਜੇ ਮੈਂ ਅੰਦਰ ਅੰਦਰ ਵੇਖ ਗਿਆ ਮਾਲ ਆਪਣਾ।
ਬਲੈਕ ਬਲੈਕ ਜੈਡ ਬਲੈਕ। ਹੁਣ ਅੰਦਰ ਕਿ ਨਹੀਂ ਆ ਮਾਲ?
ਉਹ ਬਾਕੀ ਵੇਖ ਗਿਆ
ਵਾਹ ਜੀ ਵਾਹ।
ਬੜੀ ਕਿਰਪਾ ਮਹਾਰਾਜ ਦੀ ਵੀਰ ਦੀ, ਆਪਾਂ
ਮਾਲ
ਆ
ਐਵੇਂ ਆਖੀਏ।
ਮਈਆਂ ਦੇ
ਚਲੋ ਚਲੋ,
ਹਾਂਜੀ
ਅੱਠ ਹੀ ਤੇ ਤਿੰਨ ਆਉਣ ਤੋਂ ਪਹਿਲਾਂ ਵੇਖ ਗਿਆ ਤੇਰੇ।
ਬਸ ਠੀਕ ਹੈ।
ਹਾਂਜੀ,
ਹਾਂਜੀ, ਚੈੱਕ ਪਾਸ ਦੀ
ਤੇ ਵੇਖ ਲਓ ਬਾਕੀ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਹਨਾ ਜੀ।
ਚੈੱਕ ਪਾਸ ਆਪਣੀ ਗਰੰਟੀ, ਚੋ ਕੇ ਖੜੋ ਆਪਣੇ ਘਰੋਂ।
ਗਰੰਟੀ ਹੋ ਗਈ, ਥਣਾ ਦੀ ਗਰੰਟੀ ਹੋ ਗਈ।
ਹਾਂ,
ਚੋਗੇ ਕੋਈ ਵੀਰ ਭਰਾ ਦੁੱਧ ਹੀ ਆਪਣੇ ਇੱਥੋਂ ਚੋ ਕੇ ਲੈ ਜੇ। ਬਾਕੀ ਸਾਸੀ ਹੋ ਗਈ।
ਚਲੋ ਚਲੋ, ਸਤਿ ਸ਼੍ਰੀ ਅਕਾਲ।